ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH. ਨਜ਼ਦੀਕੀ ਪਿੰਡ ਤਖਤ ਮਲਾਣਾ ਵਿਖੇ ਐਸਸੀ ਭਾਈਚਾਰਾ ਅਤੇ ਜਨਰਲ ਜਾਤੀਆਂ ਵਿਚਾਲੇ ਰੇੜਕਾ ਜਾਰੀ। ਕਰੀਬ ਤਿੰਨ ਦਰਜਨ ਐਸਸੀ ਲੋਕਾਂ ਵੱਲੋਂ ਜਨਰਲ ਜਾਤੀ ਨਾਲ ਸੰਬੰਧਿਤ ਲੋਕਾਂ ਖਿਲਾਫ ਪੁਲਿਸ ਕਾਰਵਾਈ ਕਰਨ ਦੀ ਕੀਤੀ ਗਈ ਮੰਗ। ਪੀੜਤਾ ਵੱਲੋਂ ਚੇਤਾਵਨੀ, ਜੇਕਰ ਪੁਲਿਸ ਕਾਰਵਾਈ ਨਹੀਂ ਕਰਦੀ ਤਾਂ ਸੱਤ ਮਾਰਚ ਨੂੰ ਕੀਤਾ ਜਾਵੇਗਾ ਰੋਡ ਜਾਮ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਤਖਤ ਮਲਾਣਾ ਵਿਖੇ ਜਨਰਲ ਜਾਤੀ ਦੇ ਲੋਕਾਂ ਤੇ ਐਸਸੀ ਭਾਈਚਾਰੇ ਦੀ ਮਹਿਲਾ ਤੇ ਪਰਿਵਾਰ ਵੱਲੋਂ ਜਨਤਕ ਜਗ੍ਹਾ ਤੇ ਦੋ ਵਿਅਕਤੀਆਂ ਵਿਰੁੱਧ ਜਾਤੀ ਸ਼ਬਦ ਸੂਚਕ ਸ਼ਬਦ ਬੋਲਣ ਦੇ ਲਾਏ ਦੋਸ਼ ਅਤੇ ਥਾਣਾ ਬਰੀਵਾਲਾ ਅਤੇ ਜ਼ਿਲ੍ਹੇ ਦੇ ਪੁਲਿਸ ਮੁਖੀ ਨੂੰ ਜਾਤੀ ਪਰਖਣ ਵਾਲੇ ਦੋ ਵਿਅਕਤੀਆਂ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਕਰਵਾਉਣ ਦਾ ਮਾਮਲਾ ਸਾਹਮਣੇ ਆਇਆ ਹੈ। ਜ਼ਿਕਰਯੋਗ ਹੈ ਕਿ ਇਸ ਸੰਬੰਧੀ ਰੀਤ ਕੌਰ ਪਤਨੀ ਲਖਵੀਰ ਸਿੰਘ ਵੱਲੋਂ ਪੁਲਿਸ ਨੂੰ ਰਾਜ ਸਿੰਘ ਸਾਬਕਾ ਫੌਜੀ ਪੁੱਤਰ ਦਰਸ਼ਨ ਸਿੰਘ ਅਤੇ ਅਮਰਜੀਤ ਸਿੰਘ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਤਖਤ ਮਲਾਣਾ ਵਿਰੁੱਧ ਜਾਤੀ ਸੂਚਕ ਸ਼ਬਦਾਂ ਦੀ ਵਰਤੋਂ ਨਾਲ ਸੰਬੰਧਿਤ ਕਾਨੂੰਨੀ ਕਾਰਵਾਈ ਕਰਨ ਲਈ ਉੱਪਰ ਦੱਸੇ ਅਨੁਸਾਰ ਦਰਖਾਸਤਾਂ ਸਹਿਤ ਦੱਸਿਆ ਕਿ ਅਠਾਰਾਂ ਅਠਾਈ ਫਰਵਰੀ ਨੂੰ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਪਿੰਡ ਦੇ ਵੱਡੀ ਗਿਣਤੀ ਵਿੱਚ ਲੋਕ ਵੀ ਮੌਜੂਦ ਸਨ, ਕਿਉਂਕਿ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਅਤੇ ਪਿੰਡ ਦੇ ਵਿਅਕਤੀ ਵੱਡੀ ਗਿਣਤੀ ਵਿੱਚ ਵੀ ਮੌਜੂਦ ਸਨ, ਕਿਉਂਕਿ ਉਕਤ ਅਧਿਕਾਰੀ ਇੱਕ ਪਾਈਪ ਲਾਈਨ ਦਾ ਜਾਇਜ਼ਾ ਲੈਣ ਲਈ ਆਏ ਹੋਏ ਸਨ ਅਤੇ ਇਸ ਜਨਤਕ ਇਕੱਠ ਵਿੱਚ ਮੈਂ ਤੇ ਮੇਰਾ ਪਤੀ ਲਖਵੀਰ ਸਿੰਘ ਵੀ ਮੌਜੂਦ ਸੀ। ਉਸ ਸਮੇਂ ਉਕਤ ਦੱਸੇ ਦੋਹਾਂ ਵਿਅਕਤੀਆਂ ਵੱਲੋਂ ਸਾਡੇ ਦੋਹਾਂ ਤੇ ਦੋਹਾਂ ਦੇ ਗਲ ਪੈ ਗਏ ਅਤੇ ਇਸ ਮੌਕੇ ਵੱਡੀ ਗਿਣਤੀ ਵਿੱਚ ਇਕੱਤਰ ਲੋਕਾਂ ਦੇ ਸਾਹਮਣੇ ਸਾਨੂੰ ਗਾਲੀ ਗਲੋਚ ਕੀਤਾ ਗਿਆ ਅਤੇ ਸਾਡੀ ਜਾਤ ਪਰਖੀ ਅਤੇ ਮੇਰੇ ਪਤੀ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ। ਇਸ ਸੰਬੰਧੀ ਕਰੀਬ ਤਿੰਨ ਦਰਜਨ ਐਸਸੀ ਵਿਅਕਤੀਆਂ ਵੱਲੋਂ ਜਾਤੀ ਪਰਖਣ ਵਾਲੇ ਦੋਹਾਂ ਵਿਅਕਤੀਆਂ ਖਿਲਾਫ ਥਾਣਾ ਬਰੀਵਾਲਾ ਅਤੇ ਐਸਸੀ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਨੂੰ ਲਿਖਤੀ ਦਰਖਾਸਤਾਂ ਦਿੰਦਿਆਂ ਮੰਗ ਕੀਤੀ ਕਿ ਜਲਦ ਤੋਂ ਜਲਦ ਉਕਤ ਵਿਅਕਤੀਆਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹਨਾਂ ਇਹ ਵੀ ਪੁਲਿਸ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਸੱਤ ਮਾਰਚ ਤੋਂ ਪਹਿਲਾਂ ਪਹਿਲਾਂ ਪੁਲਿਸ ਵੱਲੋਂ ਕਾਰਵਾਈ ਨਾ ਕੀਤੀ ਗਈ ਤਾਂ ਸੱਤ ਮਾਰਚ ਨੂੰ ਰੋਡ ਜਾਮ ਕੀਤਾ ਜਾਵੇਗਾ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ ਜੀ। ਕੀ ਨਾਮ ਆਪਣਾ, ਕਿਹੜਾ ਪਿੰਡ ਆ ਤੇ ਕੀ ਮਸਲਾ ਹੈ?
ਮੇਰਾ ਨਾਮ ਰੀਤ ਕੌਰ ਆ ਵੀਰੇ।
ਜੀ।
ਪਿੰਡ ਮੇਰਾ ਤਖਤ ਮਲਾਣਾ, ਮੈਂ ਦਿਹਾਤੀ ਮਜ਼ਦੂਰ ਸਭਾ ਦੀ ਆਗੂ ਆ ਜੀ।
ਠੀਕ ਹੈ।
ਮਸਲਾ ਇਹ ਹੈ ਵੀਰ ਜੀ ਕਿ ਮੈਂ ਤੇਰਾਂ ਤਰੀਕ ਨੂੰ ਨਾ ਇੱਕ ਨਰੇਗਾ ਦੇ ਕੰਮ ਤੇ ਗਈ ਸੀ।
ਜੀ।
ਮੇਰੇ ਪਿੰਡ ਦਾ ਇੱਕ ਰਾਜ ਸਿੰਘ ਸਾਬਕਾ ਫੌਜੀ ਹੈ ਜੀ।
ਹੂੰ।
ਇਸ ਟਾਈਮ ਉਹ ਸਕੂਲ ਵਿੱਚ ਨੌਕਰੀ ਕਰ ਰਹੇ ਆ।
ਅੱਛਾ।
ਜਰਨਲ ਅ, ਤੋਂ ਬਿਲੋਂਗ ਕਰਦੇ ਆ ਉਹ।
ਠੀਕ ਹੈ।
ਉਹਨਾਂ ਦੇ ਗਲੀ ਦੇ ਵਿੱਚ ਇੱਕ ਲੋਕ ਟਾਇਲ ਲੱਗਦੀ ਸੀਗੀ ਤੇ ਮੈਂ ਉੱਥੇ ਕੰਮ ਕਰਨ ਵਾਸਤੇ ਗਈ ਸੀਗੀ ਲੋਕ ਟਾਇਲ ਤੇ।
ਹੂੰ।
ਤੇ ਉੱਥੇ ਬਾਰ ਦੇ ਵਿੱਚ, ਉਹਦੇ ਫੌਜੀ ਸਾਹਿਬ ਦੇ ਬਾਰ ਦੇ ਵਿੱਚ ਲੱਗਦੀ ਸੀ ਲੋਕ ਟਾਇਲ। ਉੱਥੇ ਮੈਨੂੰ ਉਹਨੇ ਬਹੁਤ ਮਾੜੇ ਸ਼ਬਦ ਬੋਲੇ ਕਿ ਤੁਸੀਂ ਝੰਡਾ ਚੱਕ ਕੇ ਸਰਕਾਰਾਂ ਦੇ ਖਿਲਾਫ ਤੁਰੇ ਫਿਰਦੇ ਰਹਿੰਦੇ ਆ ਤੇ ਮੈਂ ਕੋਈ ਗੱਲ ਨਹੀਂ, ਤੁਹਾਨੂੰ ਵੇਖ ਲੂੰਗਾ।
ਹੂੰ।
ਇਹ ਮੇਰੀ ਇੱਕ ਆਵਾਸ ਯੋਜਨਾ ਦੀ ਗ੍ਰਾਂਟ ਆਈ ਸੀ। ਉਹਨੇ ਇਹ ਵੀ ਮੈਨੂੰ ਕਿਹਾ ਕਿ ਗ੍ਰਾਂਟ ਜਿਹੜੀ ਉਹ ਬੀਡੀਪੀਓ ਦਰਖਾਸਤ ਦੇ ਕੇ ਉਹ ਮੈਂ ਤੇਰੀ ਗ੍ਰਾਂਟ ਰੋਕੀ ਆ, ਜੇ ਹਿੰਮਤ ਆ ਤਾਂ ਪਵਾ ਕੇ ਵੇਖ।
ਹੂੰ।
ਤੇ ਉਸ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਜਾਤੀ ਸ਼ਬਦ ਵੀ ਬਹੁਤ ਵਰਤੇ ਹੈਗੇ ਆ, ਅਸੀਂ ਤੇਰੇ ਵਰਗੀਆਂ ਚਗਲਾਂ ਚੂੜੀਆਂ ਬਹੁਤ ਵੇਖੀਆਂ ਹੈਗੀਆਂ। ਕਿ ਮੈਂ ਉਹਨਾਂ ਦੇ ਬਾਰ ਦੇ ਵਿੱਚ ਸੀਗੀ ਵੀਰ ਜੀ, ਮੈਂ ਉਹਨਾਂ ਨੂੰ ਕੋਈ ਵੀ ਗੱਲ ਨਹੀਂ ਕਹੀ। ਮੈਂ ਉਹਨਾਂ ਨੂੰ ਇਹ ਗੱਲ ਕਹਿ ਤਾ ਕਿ ਕੋਈ ਗੱਲ ਨਹੀਂ, ਅਸੀਂ ਗਰੀਬ ਆ ਤੇ ਅਸੀਂ ਤੁਹਾਨੂੰ ਬਖਸ਼ੀਸਾਂ ਜ਼ਰੂਰ ਦੇਵਾਂਗੇ, ਇਹ ਕਿਤੇ ਨਾ ਕਿਤੇ ਸਾਡੀਆਂ ਤੁਹਾਨੂੰ ਇਹ ਜਿਹੜੀਆਂ ਲੱਗ ਜਾਣਗੀਆਂ। ਤੇ ਉਸ ਤੋਂ ਬਾਅਦ ਬਾਈ ਜੀ ਮੈਂ ਤੇਰਾਂ ਤਰੀਕ ਨੂੰ ਤੇ ਮੈਂ ਚੌਦਾਂ ਤਰੀਕ ਨੂੰ ਅ, ਅ, ਥਾਣੇ ਬਰੀ ਵਾਲੇ ਇੱਕ ਦਰਖਾਸਤ ਦਿੱਤੀ ਸੀਗੀ, ਜੋ ਰਾਜ ਅ, ਅ, ਰਾਜਵੀਰ ਸਿੰਘ ਇਸ ਨੂੰ ਡੀਲ ਕਰ ਰਹੇ ਆ।
ਹੂੰ।
ਉਹਨਾਂ ਨੇ ਵੀਰ ਜੀ ਮੇਰੇ ਪਿੰਡੋਂ ਪੁੱਛ ਗਿੱਛ ਵੀ ਨਰੇਗਾ ਦੇ ਵਿੱਚੋਂ ਕਰਕੇ ਗਏ ਆ। ਨਰੇਗਾ ਦੇ ਵਿੱਚ ਜੋ ਲੇਡੀਜ਼ ਰਾਜ ਫੌਜੀ ਵੱਲ ਤੇ ਸਰਪੰਚ ਵੱਲ ਸੀਗੀਆਂ, ਉਹਨਾਂ ਤੋਂ ਇਹਨਾਂ ਨੇ ਬਿਆਨ ਦਵਾਏ ਆ ਕਿ ਉਹ ਰੀਤ ਕੌਰ ਆ ਜਿਹੜੀ ਉਹ ਗਲਤ ਹੈਗੀ ਆ। ਅਸੀਂ ਬੱਤੀ ਬੰਦੇ ਕੰਮ ਕਰਦੇ ਸੀ ਤੇ ਨੌਂ ਬੰਦਿਆਂ ਨੇ ਬਿਆਨ ਦਿੱਤੇ ਆ ਜੀ। ਪੂਰੀ ਲੇਬਰ ਉੱਥੇ ਜਿਹੜੀ ਨਰੇਗਾ ਦੀ ਨਹੀਂ ਸੱਦੀ ਗਈਗੀ। ਜੇ ਪੂਰੀ ਲੇਬਰ ਸੱਦੀ ਜਾਂਦੀ ਤਾਂ ਸੱਚ ਦਾ ਸੱਚ ਚੱਲ ਪਤਾ ਲੱਗ ਜਾਂਦਾ। ਤੇ ਉਸ ਤੋਂ ਬਾਅਦ ਮੈਂ ਜੋ ਦਰਖਾਸਤ ਦਿੱਤੀ ਸੀ ਚੌਦਾਂ ਤਰੀਕ ਨੂੰ, ਉਸ ਤੋਂ ਬਾਅਦ ਮੈਂ ਦੋ ਤੋਂ ਤਿੰਨ ਵਾਰ ਅ, ਰਾਜਵੀਰ ਸਿੰਘ ਨੂੰ ਫੋਨ ਵੀ ਲਾ ਲਿਆ ਹੈਗਾ। ਫੋਨ ਵੀ ਲਾਏ ਆ ਜੀ ਤੇ ਮੈਂ ਬਰੀ ਵਾਲੇ ਥਾਣੇ ਆਈ ਵੀ ਆ ਤੇ ਇਹਨਾਂ ਨੇ ਮੇ- ਮੇਰੀ ਕੋਈ ਪੁਲਿਸ ਪ੍ਰਸ਼ਾਸਨ ਨੇ ਮੇਰੀ ਕੋਈ ਨਹੀਂ ਸੁਣਵਾਈ ਕੀਤੀ ਕਿ ਇਹ ਸਗਾਂ ਦੀ ਦੋਸ਼ੀਆਂ ਦੀ ਪਿੱਠ ਥਾਪੜ ਰਹੀ ਹੈ।
ਹੂੰ।
ਤੇ ਫਿਰ ਵੀਹ ਪੱਚੀ ਤਰੀਕ ਨੂੰ ਬਾਈ ਜੀ ਮੇਰੇ ਪਿੰਡ ਅਠਾਈ ਤਰੀਕ ਨੂੰ ਅਹ, ਇੱਕ ਬੀਡੀਪੀਓ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਬੀਬੀ ਤੇਰੇ ਅਸੀਂ ਘਰ ਦਾ ਮੌਕਾ ਵੇਖ ਕੇ ਤੇਰੀ ਗ੍ਰਾਂਟ ਆ ਜਿਹੜੀ ਉਹ ਮੁਹੱਈਆ ਕਰਾਵਾਂਗੇ।
ਹੂੰ।
ਇਹ ਜੀ ਮੇਰੇ ਪਿੰਡ ਬੀਡੀਪੀਓ ਸਾਹਿਬ ਆਏ ਸੀਗੇ। ਇੱਕ ਮੇਰੇ ਪਿੰਡ ਇੱਕ ਪੈਪਾਂ ਦਾ ਮਸਲਾ ਸੀਗਾ, ਕੋਈ ਸਾਬਕਾ ਸਰਪੰਚ ਦੀਆਂ ਪੈਪਾਂ ਵਾਹਣ ਵੇਚਦੀ ਜਾਂਦੀਆਂ ਸੀ, ਉਹਦਾ ਖੁਦ ਆਪ ਦਾ ਵਾਹਣ ਆ ਜੀ, ਉਹਦੇ ਵਾਹਣ ਦੇ ਵਿੱਚ ਜਾਂਦੀਆਂ ਸੀਗੀਆਂ ਤੇ ਉਹ ਜਿਹੜੀ ਨਵੀਂ ਪੰਚਾਇਤ ਬਣੀ ਆ, ਜੋ ਰਾਜ ਸਿੰਘ ਫੌਜੀ ਦਾ ਪਾਣੀ ਆ, ਹੋਰ ਦੋ ਚਾਰ ਘਰਾਂ ਦਾ ਪਾਣੀ ਆ, ਤੇ ਉਹਨਾਂ ਨੇ ਵੀਰ ਜੀ ਉਹ ਪੈਪਾਂ ਦੇ ਵਿੱਚ ਜੋੜਦੇ ਸੀਗੇ। ਤੇ ਇੱਕ ਤਾਂ ਇਹ ਮੌਕਾ ਵੇਖਣਾ ਸੀ, ਇੱਕ ਮੇਰੀ ਗ੍ਰਾਂਟ ਵਾਲਾ ਮੌਕਾ ਵੇਖਣਾ ਸੀਗਾ ਕਿ ਅਸੀਂ ਤੇਰੇ ਘਰੇ ਬੀਬੀ ਗ੍ਰਾਂਟ ਦਾ ਮੌਕਾ ਵੇਖ ਕੇ ਫਿਰ ਤੇਰੀ ਗ੍ਰਾਂਟ ਵੀਡੀਓ ਬੀਡੀਪੀਓ ਸਾਹਿਬ ਨੇ ਕਿਹਾ ਸੀ ਫਿਰ ਮੁਹੱਈਆ ਕਰਵਾਵਾਂਗੇ। ਉਹ ਜੀ ਆਏ ਸੀਗੇ ਬੀਡੀਪੀਓ ਸਾਹਿਬ ਮੇਰੇ ਪਿੰਡ, ਪੁਲਿਸ ਪ੍ਰਸ਼ਾਸਨ ਸੀਗੀ, ਬੜੇ ਸਾਰੇ ਮਹਿਕਮੇ ਵਾਲੇ ਸਾਰੇ ਸੀ ਜੀ। ਉੱਥੇ ਇਹ ਗੱਲ ਹੋਈ ਕਿ ਪਾਈਪਾਂ ਜੋੜਨ ਦਾ ਮਸਲਾ ਕੋਈ ਦੋ ਚਾਰ ਘੰਟੇ ਜੀ ਸੀਗਾ ਜਿਹੜਾ ਉਹ ਚੱਲਦਾ ਰਿਹਾ, ਤੂੰ ਤੂੰ ਮੈਂ ਮੈਂ ਹੁੰਦੀ ਰਹੀ। ਤੇ ਜੋ ਰਾਜ ਸਿੰਘ ਫੌਜੀ ਹੈ ਤੇ ਅਮਰਜੀਤ ਸਿੰਘ ਹੈ, ਮੇਰੇ ਪਿੰਡ ਮੇਰੇ ਘਰ ਦੇ ਨੇੜੇ ਇੱਕ ਡਿਸਪੈਂਸਰੀ ਪੈਂਦੀ ਹੈ ਜੀ, ਪਸ਼ੂ ਡਿਸਪੈਂਸਰੀ, ਉੱਥੇ ਇਕੱਠ ਵੱਜਿਆ ਸੀਗਾ।
ਹੂੰ
ਉੱਥੇ ਇਕੱਠ ਵੱਜੇ ਦੇ ਵਿੱਚ ਰਾਜ ਸਿੰਘ ਫੌਜੀ ਨੇ ਇਹ ਗੱਲ ਕਹੀ ਕਿ ਜਿਹੜੇ ਸਾਡਾ ਪਾਈਪਾਂ ਦਾ ਮਸਲਾ ਇਹ ਅਸੀਂ ਫਿਰ ਵੇਖ ਲਾਂਗੇ ਇੱਕ ਵਾਰ। ਜੋ ਰੀਤ ਕੌਰ ਤੇ ਲਖਵੀਰ ਸਿੰਘ ਯੂਨੀਅਨ ਦੇ ਵਿੱਚ ਕੰਮ ਕਰਦੇ ਹੈਗੇ ਆ, ਅਸੀਂ ਜੋ ਵੀ ਇਹ ਮੁਲਾਜ਼ਮ ਬੁਲਾਏ ਆ, ਅਸੀਂ ਇਹਨਾਂ ਦੀਆਂ ਲੱਤਾਂ ਤੜਵਾਉਣ ਵਾਸਤੇ ਬੁਲਾਏ ਆ।
ਅੱਛਾ।
ਇਹ ਅੱਜ ਬੀਡੀਪੀਓ ਸਾਹਿਬ ਨੂੰ ਆਪਦੇ ਘਰੇ ਮੌਕਾ ਵੇਖਣ ਵਾਸਤੇ ਕਹਿ ਰਹੇ ਆ। ਅਸੀਂ ਇਹਨਾਂ ਦੇ ਘਰ ਦਾ ਮੌਕਾ ਨਹੀਂ ਵੇਖਣ ਦੇਣਾ, ਨਾ ਇਹਨਾਂ ਨੂੰ ਅਸੀਂ ਗ੍ਰਾਂਟ ਮਿਲਣ ਦੇਣੀ ਹੈਗੀ ਆ। ਉਹ ਅਸੀਂ ਰੋਕੀ ਆ ਤੇ ਅਸੀਂ ਕਦੇ ਗ੍ਰਾਂਟ, ਪੰਜ ਸਾਲ ਅਸੀਂ ਸਰਪੰਚੀ ਕਰਨੀ ਆ, ਪੰਜ ਸਾਲ ਉਹ ਗ੍ਰਾਂਟ ਆ ਜਿਹੜੀ ਇਹਨਾਂ ਨੂੰ ਨਹੀਂ ਮਿਲਣ ਦੇਣੀਗੀ। ਇਸ ਕਰਕੇ ਜੀ ਅਸੀਂ ਬੀਡੀਪੀਓ ਸਾਹਿਬ ਦੀਆਂ ਮਿੰਨਤ ਕੀਤੀ, ਅਸੀਂ ਕਿਹਾ ਜੀ ਸਾਡੇ ਘਰੇ ਤੁਸੀਂ ਮੌਕਾ ਵੇਖਣ ਚੱਲੋ। ਉਹ ਸਾਨੂੰ ਬੀਡੀਪੀਓ ਸਾਹਿਬ ਨੇ ਸਾਫ਼ ਜਵਾਬ ਦੇ ਦਿੱਤਾ। ਉਹਨਾਂ ਨੇ ਇਹ ਗੱਲ ਕਹੀ ਕਿ ਕੋਈ ਗੱਲ ਨਹੀਂ ਜੀ, ਮੈਂ ਫੋਟੋਆਂ ਮੰਗਵਾ ਲੂੰਗਾ, ਪਰ ਮੈਂ ਨਹੀਂ ਜਾ ਸਕਦਾ ਤੁਹਾਡੇ ਘਰੇ। ਉਹਨਾਂ ਨੇ ਇਸ ਬੀਡੀਪੀਓ ਸਾਹਿਬ ਨੇ ਵੀ ਪੂਰੀ ਇਹਨਾਂ ਦੀ ਹਮਾਇਤ ਕੀਤੀ ਹੈ ਜੀ। ਤੇ ਪਾਈਪਾਂ ਦਾ ਮਸਲਾ ਸੀ ਜਿਹੜਾ, ਇਹ ਪਾਈਪਾਂ ਇਹਨਾਂ ਨੇ ਨਹੀਂ ਜੋੜੀਆਂ ਗਈਆਂ। ਇਹ ਕਦੇ ਫਿਰ ਟਾਈਮ ਕਹਿੰਦੇ ਸੀ ਅਸੀਂ ਲਵਾਂਗੇ। ਚਲੋ ਜੋ ਅੱਗੇ ਗੱਲ ਹੈ ਪਾਈਪਾਂ ਦੀ ਉਹ ਵੱਖਰੀ ਗੱਲ ਹੈ।
ਇਸ ਪਾਸੇ ਤੋਂ ਤੂੰ ਉੱਥੇ ਰਹਿ ਵੀ ਗਾਲੀ ਗਲੋਚ ਕੀਤਾ ਉਹਨੇ ਮੇਰੇ ਨਾਲ।
ਹੁਣ ਕਿ ਹੁਣ ਕਿੱਥੇ ਗੱਲ ਖੜੀ, ਹੁਣ ਕੀ ਮਾਮਲਾ?
ਜੋ ਗੱਲ ਇੱਥੇ ਖੜੀ ਹੈ ਜੀ, ਮੇਰੇ ਜੋ ਜਿਦਾ ਜਿਦਾਈ ਸੀ ਸਾਡੀ ਹੁੰਦੀ ਸੀ, ਉਹ ਪਸ਼ੂ ਡਿਸਪੈਂਸਰੀ ਆ ਮੇਰੇ ਘਰ ਦੇ ਬਰਾਬਰ ਇੱਕ ਥੋੜੀ ਦੂਰ ਹੀ, ਉਹਦੇ ਬਾਰ ਦੇ ਅੱਗੇ ਹੁੰਦੀ ਸੀ।
ਹੂੰ
ਇਹ ਜੋ ਰਾਜ ਫੌਜੀ ਹੈ ਤੇ ਜੋ ਅਮਰਜੀਤ ਸਿੰਘ ਆ ਜੀ ਇੱਕ, ਇਹ ਦੋਨੇ ਜਣੇ ਉੱਥੇ ਮੇਰੇ ਨਾਲ ਗਾਲੀ ਗਲੋਚ ਇਹਨਾਂ ਨੇ ਕੀਤਾ।
ਹੂੰ ਹੂੰ
ਕਹਿੰਦੇ ਕਿ ਅਸੀਂ ਤੇਰੇ ਚਗਲ ਚੂੜੀਆਂ ਤੂੰ, ਤੇਰੀ ਅਸੀਂ ਗ੍ਰਾਂਟ ਕਿਵੇਂ ਪੈਣ ਦੀਏ, ਤੇਰੇ ਵਰਗੀਆਂ ਗੰਦ ਚੂੜੀਆਂ ਵੀ ਫਿਰਦੀਆਂ। ਇਹ ਜੀ ਮੈਨੂੰ ਤੇ ਮੇਰੇ ਘਰ ਵਾਲੇ ਨੂੰ ਖਿੱਚ ਕੇ ਡਿਸਪੈਂਸਰੀ ਦੇ ਵਿੱਚ ਜਾਂਦੇ ਸੀ।
ਹੂੰ
ਜੋ ਮੇਰੇ ਪਿੰਡ ਦੇ ਸਾਬਕਾ ਸਰਪੰਚ, ਜੋ ਸਾਡੇ ਵੇਲੇ ਕੋਈ ਦਸ ਤੋਂ ਵੀਹ ਜਣੇ ਜਰਨਲ ਹੈਗੇ ਆ ਜਿਨ੍ਹਾਂ ਨੇ ਮੌਕਾ ਵੇਖਿਆ ਹੈਗਾ ਤੇ ਉਹਨਾਂ ਨੇ ਸਾਨੂੰ ਬਚਾਇਆ ਉਹਨਾਂ ਤੋਂ।
ਹੂੰ
ਸਾਨੂੰ ਅੱਜ ਵੀ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ, ਇਹ ਸਾਡਾ ਕਿਤੇ ਨਾ ਕਿਤੇ ਜਾਨੀ ਮਾਲੀ ਨੁਕਸਾਨ।
ਇਸ ਸੰਬੰਧੀ ਫਿਰ ਕੋਈ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਗੁਹਾਰ ਲਾਈ ਹੋਵੇ?
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਵਾਰ-ਵਾਰ ਅਸੀਂ ਕਹਿ ਰਹੇ ਹਾਂ ਜੀ। ਉਹ ਤੋਂ ਬਾਅਦ ਉਨੱਤੀ ਤਰੀਕ ਨੂੰ ਮੈਂ ਐਸਐਚਓ ਸਾਹਿਬ ਨੂੰ ਦਰਖਾਸਤ ਦਿੱਤੀ ਸੀਗੀ ਇੱਕ, ਫਿਰ ਦੇ ਕੇ ਗਈ ਹਾਂ ਦੂਰੀ ਵਾਰ ਇਸ ਮਸਲੇ ਦੀ ਤੇ ਬੀਡੀਪੀਓ ਵਾਲੇ ਮਸਲੇ ਦੀ, ਤੇ ਉਹ ਹਜੇ ਤੱਕ ਮੇਰੀ ਕੋਈ ਕਾਰਵਾਈ ਨਹੀਂ ਹੋਈਗੀ।
ਹੂੰ ਹੂੰ
ਤੇ ਉਹ ਗੱਲ ਹੋਈ ਜਾਂਦੀ ਹੈ ਫੋਨ ਤੇ, ਐਸਐਚਓ ਸਾਹਿਬ ਕਹਿ ਰਹੇ ਆ ਕੋਈ ਗੱਲ ਨਹੀਂ ਬੀਬੀ, ਅਸੀਂ ਜੋ ਬਣਦੀ ਹੈ ਕਾਰਵਾਈ ਅਸੀਂ ਕਰਾਂਗੇ।
ਹੂੰ
ਤੇ ਹਜੇ ਤੱਕ ਕੋਈ ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ, ਕੋਈ ਗੇੜਾ ਨਹੀਂ ਮਾਰਿਆ, ਕੋਈ ਇਹਨਾਂ ਨੇ ਪੁੱਛ ਪੜਤਾਲ ਨਹੀਂ ਕੀਤੀ ਜੀ।
ਠੀਕ ਹੈ, ਠੀਕ ਹੈ, ਠੀਕ ਹੈ,
ਤੇ ਇਹਨਾਂ ਦੋਵਾਂ ਜਰਨਲ ਬੰਦਿਆਂ ਤੋਂ ਸਾਨੂੰ ਦੋਵਾਂ ਜੀਆਂ ਨੂੰ, ਮੇਰੇ ਪੂਰੇ ਪਰਿਵਾਰ ਨੂੰ ਸਾਨੂੰ ਬਹੁਤ ਖਤਰਾ ਇਹਨਾਂ ਤੋਂ। ਇਹ ਸਾਡਾ ਕਿਤੇ ਵੀ ਨੁਕਸਾਨ ਕਰ ਸਕਦੇ ਆ ਜੀ। ਸ਼ਰੇਆਮ ਇਹ ਮੈਨੂੰ ਧਮਕੀਆਂ ਦਿੰਦੇ ਹੈਗੇ ਆ। ਤੇ ਮੈਨੂੰ ਇਹਨਾਂ ਦੋ ਬੰਦਿਆਂ ਤੋਂ, ਇਹਨਾਂ ਦੇ ਨਾਲ ਹੋਰ ਵੀ ਬੰਦੇ ਤਾਂ ਹੈਗੇ ਆ, ਚਲੋ ਮੈਂ ਨਾਂ ਨਹੀਂ ਲੈਂਦੀ, ਬੰਦੇ ਜ਼ਰੂਰ ਹੈਗੇ ਆ। ਤੇ ਮੈਂ ਮੁਟਿਆਰ ਜਾਣਾ, ਮੇਰੀ ਲੜਕੀ ਮੁਟਿਆਰ ਜਾਣਾ, ਮੈਨੂੰ ਇੱਜ਼ਤ ਪੱਖੋਂ ਇਹਨਾਂ ਜਰਨਲ ਬੰਦਿਆਂ ਤੋਂ ਖਤਰਾ ਜੀ, ਤੇ ਮੇਰੀ ਰੱਖਿਆ ਕੀਤੀ ਜਾਵੇ।
ਹੂੰ
ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੀ ਆ ਕਿ ਮੇਰੀ ਕਿਤੇ ਨਾ ਕਿਤੇ ਸਾਡੀ ਰਾਖੀ ਕੀਤੀ ਜਾਵੇ। ਸਾਡਾ ਨੁਕਸਾਨ ਹੋ ਸਕਦਾ ਕਿ ਮੇਰਾ ਘਰ ਸਾਰਾ ਡਿੱਗਿਆ ਪਿਆ ਹੈਗਾ, ਮੇਰੇ ਕੋਈ ਬਾਰ ਕੁੰਡਾ ਹੈ ਨਹੀਂਗਾ, ਤੇ ਮੇਰੇ ਕੋਈ ਘਰੇ ਨੁਕਸਾਨ ਹੁੰਦਾ ਹੈਗਾ ਤੇ ਇਹ ਦੋ ਬੰਦੇ ਹੀ ਜ਼ਿੰਮੇਵਾਰ ਆ ਜੀ, ਅਮਰਜੀਤ ਸਿੰਘ, ਰਾਜ ਸਿੰਘ ਫੌਜੀ। ਇਹਨਾਂ ਨੇ ਮੇਰਾ ਨੁਕਸਾਨ ਕਰਨਾ ਹੀ ਆ ਕਿਤੇ ਨਾ ਕਿਤੇ ਜੀ।
ਠੀਕ ਹੈ ਜੀ।
ਹਾਂਜੀ, ਧੰਨਵਾਦ ਜੀ।
ਵੀਰੇ, ਕੀ ਨਾਮ ਆਪਣਾ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਲਖਵੀਰ ਸਿੰਘ ਜੀ, ਕੀ ਕੰਮ ਕਰਦੇ ਹੋ?
ਅ, ਮੈਂ ਜੀ ਇੱਕ ਮਜ਼ਦੂਰੀ ਵੀ ਕਰਦਾ ਹਾਂ, ਮਿਹਨਤ ਮਜ਼ਦੂਰੀ ਵੀ, ਤੇ ਇੱਕ ਮੈਂ ਦਿਹਾਤੀ ਮਜ਼ਦੂਰ ਸਭਾ ਦਾ ਜ਼ਿਲ੍ਹਾ ਪ੍ਰਧਾਨ ਹਾਂ। ਲੋਕ ਸੇਵਾ ਵੀ ਕਰਦੇ, ਲੇਖ ਸਮਾਜ ਸੇਵਾ ਵੀ ਅਸੀਂ।
ਕੀ ਮਾਮਲਾ ਹੈ?
ਮਾਮਲਾ ਜੀ ਪਿੰਡ ਤਖਤ ਮਲਾਣੇ ਦਾ ਕਾਫੀ ਲੰਮੇ ਸਮੇਂ ਤੋਂ ਹੈ, ਜਿਹੜੇ ਕਿ ਜਿਹੜੀ ਨਵੀਂ ਪੰਚਾਇਤਾਂ ਬਣੀਆਂ, ਜਿਹੜੀ ਨਵੀਆਂ ਸਰਕਾਰਾਂ ਲੋਕਾਂ ਨੇ ਬਣਾਈ ਸੀ, ਉਹਨਾਂ ਤੋਂ ਆਸਾਂ ਲਾਈਆਂ ਸੀ, ਉਹਨਾਂ ਤੇ ਪਾਣੀ ਫਿਰਿਆ। ਇਹੀ ਹਾਲ ਪਿੰਡਾਂ ਦੇ ਵਿੱਚ ਲੋਕਾਂ ਨੇ ਜਿਹੜੇ ਸਰਪੰਚ ਮੈਂਬਰ ਚੁਣੇ ਆ, ਉਹਨਾਂ ਦਾ ਵੀ ਕੋਈ ਬਹੁਤਾ ਵਧੀਆ ਰਵੱਈਆ ਨਹੀਂਗਾ ਤੇ ਉਹਨਾਂ ਨੇ ਵੀ ਪਿੰਡ ਦੇ ਨੁਕਸਾਨ ਨੂੰ ਹੀ ਤੁਰੇ ਆ। ਜਿਹੜੇ ਪਿੰਡ ਤਖਤ ਮਲਾਣੇ ਦੇ ਸਰਪੰਚ ਨਹੀਂ ਹੈ, ਇੱਕ ਰਾਜ ਸਿੰਘ ਫੌਜੀ ਹੈ ਸਾਬਕਾ, ਉਹਨੇ ਨਰੇਗਾ ਚੱਲਦੀ ਸੀ, ਅਸੀਂ ਮਜ਼ਦੂਰ ਆਪਦੀ ਲੜ ਕੇ ਨਰੇਗਾ ਦਾ ਕੰਮ ਲੈ ਕੇ ਆਉਣੇ ਆ ਤੇ ਮੇਰੇ ਘਰ ਵਾਲੀ ਰੀਤ ਕੌਰ ਤੇਰਾਂ ਤਰੀਕ ਨੂੰ ਅ, ਰਾਜ ਸਿੰਘ ਫੌਜੀ ਦੇ ਬਾਰ 'ਚ ਕੰਮ ਕਰਦੀ ਸੀ। ਉੱਥੇ ਉਹਨੇ ਆਪਣੀ ਅ, ਇੱਕ ਤਾਂ ਫੌਜੀ ਦਾ ਧੌਂਸ ਜਮਾਈ ਤੇ ਇੱਕ ਸਰਕਾਰ ਦੀ, ਇਹਨੂੰ ਉੱਥੇ ਵੀ ਬਹੁਤ ਮਾੜੇ ਸ਼ਬਦ ਬੋਲੇ, ਕੁੱਤੀਏ ਚੂੜੀਏ ਤੋਂ ਤੇਰੇ ਘਰ ਵਾਲਾ ਮਲੰਗ ਭੌਂਕਦਾ ਫਿਰਦਾ, ਪੱਲੇ ਕੀ ਆ ਤੁਹਾਡੇ, ਇਸ ਤਰ੍ਹਾਂ ਦੇ ਗਾਲੀ ਗਲੋਚ ਕਰਕੇ ਸ਼ਬਦ ਵਰਤੇ ਉਹਨੇ। ਉਹ ਵੀ ਦਰਖਾਸਤ ਥਾਣਾ ਬਰੀ ਵਾਲੇ ਵਿੱਚ ਸਾਡੀ ਰੁਲੀ ਜਾਂਦੀ ਹੈ ਜੀ। ਫਿਰ ਇੱਕ ਅਠਾਈ ਤਰੀਕ ਨੂੰ ਫੇਰ ਦੁਬਾਰਾ ਜਿਹੜਾ ਕੋਈ ਪਿੰਡ ਦੇ ਵਿਕਾਸ ਲਈ ਬੀਡੀਪੀਓ ਆਇਆ ਸੀਗਾ, ਹੋਰ ਉਸ, ਪ- ਪ੍ਰਸ਼ਾਸਨ ਵੀ ਸੀ ਨਾਲ। ਉਸ ਦਿਨ ਵੀ ਅਸੀਂ ਵੀ ਪੰਚਾਇਤੀ ਤੌਰ ਤੇ, ਯੂਨੀਅਨ ਤੌਰ ਤੇ ਅਸੀਂ ਮੌਕੇ ਤੇ ਗਏ ਸੀਗੇ। ਉੱਥੇ ਕੋਈ ਪਾਈਪਾਂ ਦਾ ਵਿਵਾਦ ਹੈ, ਜਿਹੜਾ ਕਿ ਇੱਕ ਸਾਬਕਾ ਜਸਪਾਲ ਸਿੰਘ ਸਰਪੰਚ ਆ, ਉਹਦੀਆਂ ਪਾਈਪਾਂ ਨਾਲ ਸਾਰੇ ਪਿੰਡ ਦਾ ਪਾਣੀ ਲਿਆ ਕੇ ਜੋੜਨਾ ਚਾਹੁੰਦੇ ਆ। ਜੋ ਪਾਈਪ ਛੋਟੀ ਹੈ, ਉਹਦਾ ਨੁਕਸਾਨ ਹੋ ਸਕਦਾ। ਉਸ ਨੂੰ ਅਸੀਂ ਸਾਰਿਆਂ ਨੇ ਰਲ ਕੇ ਕਿਹਾ ਕਿ ਤੁਸੀਂ ਅਲੱਗ ਦੋ ਰਸਤੇ ਹੈ, ਇੱਕ ਛੱਪੜ ਨੂੰ ਜਾਂਦਾ ਪਾਣੀ, ਇੱਕ ਸੜਕ ਸੜਕ ਸਾਡਾ ਵੀ ਪੈਂਦਾ, ਉਧਰ ਪਾ ਲਓ। ਪਰ ਸਿਵਲ ਪ੍ਰਸ਼ਾਸਨ ਹੈ ਜਿਹੜਾ, ਉਹ ਪੰਚਾਇਤ ਦਾ ਪੱਖ ਪੂਰਿਆ, ਸਰਕਾਰ ਐਮਐਲਏ ਦਾ ਪੱਖ ਪੂਰ ਰਿਹਾ ਤੇ ਉਸ ਕਰਕੇ ਉੱਥੇ ਜਿਹੜੀ ਜਿਹਦਾ ਜਿਹਦਾ ਤੂੰ ਤੂੰ ਮੈਂ ਬਹਿਸ ਹੁੰਦੀ ਰਹੀ। ਉਸ ਤੋਂ ਬਾਅਦ ਫਿਰ ਢਾਈ ਤਿੰਨ ਵਜੇ ਤੱਕ ਜਿਹੜਾ ਅਸੀਂ ਦੁਬਾਰਾ ਅਸੀਂ ਵੀ ਬੇਨਤੀ ਕੀਤੀ ਪ੍ਰਸ਼ਾਸਨ ਨੂੰ ਕਿ ਸਾਡਾ ਵੀ ਵਿਕਾਸ ਕਰੋ। ਉੱਥੇ ਰਾਜ ਸਿੰਘ ਫੌਜੀ ਤੇ ਇੱਕ ਅਮਰਜੀਤ ਸਿੰਘ ਹੈ, ਜਿਨ੍ਹਾਂ ਨੇ ਉੱਥੇ ਮੇਰੇ ਘਰ ਵਾਲੀ ਵੀ ਬੀਡੀਪੀਓ ਨਾਲ ਗੱਲ ਕਰ ਰਹੀ ਸੀ, ਉੱਥੇ ਇਹਨਾਂ ਨੇ ਤੂੰ ਤੂੰ ਮੈਂ ਗਾਲੀ ਗਲੋਚ ਕੀਤਾ। ਉਸ ਦਿਨ ਵੀ ਅਠਾਈ ਤਰੀਕ ਨੂੰ ਇਹਨਾਂ ਨੇ ਕੁੱਤੀਏ ਚੂੜੀਏ ਚੜਾਮਾਂ ਤੋਂ ਬਿਨਾਂ ਗੱਲ ਨਹੀਂ ਬੋਲੇ। ਤੇ ਅਸੀਂ ਆਸ ਕਰਦੇ ਹਾਂ ਕਿ ਇਨਸਾਫ ਪਸੰਦ ਲੋਕ ਹੈ। ਥਾਣਾ ਬਰੀ ਵਾਲੇ ਦੇ ਵਿੱਚ ਵੀ ਦਰਖਾਸਤ ਤੇਰਾਂ ਤਰੀਕ ਵਾਲੀ ਪਈ ਹੈ ਤੇ ਜਿਹੜੀ ਹੁਣ ਦਿੱਤੀ ਉਹ ਵੀ ਪਈ ਹੈ, ਪਰ ਥਾਣਾ ਬਰੀ ਵਾਲੇ ਦੀ ਪੁਲਿਸ ਵੱਲੋਂ ਕੋਈ ਠੋਸ ਕਾਰਵਾਈ ਨਹੀਂ ਕੀਤੀ ਜਾਂਦੀ। ਸਾਰਾ ਤਾਂ ਸਾਰਾ ਦੋਸ਼ੀਆਂ ਨੂੰ ਬਚਾਉਣ ਤੇ ਲੱਗੀ ਹੈ ਜਿਹੜੀ ਥਾਣਾ ਬਰੀ ਵਾਲੇ ਦੀ ਪੁਲਿਸ ਹੈ। ਅਸੀਂ ਅੱਜ ਇਹ ਇਸ ਪ੍ਰੈਸ ਰਾਹੀਂ ਇਹ ਵੀ ਦੱਸ ਰਹੇ ਹਾਂ ਕਿ ਅਸੀਂ ਸੱਤ ਮਾਰਚ ਨੂੰ ਜੇ ਇਹਨਾਂ ਨੇ ਸਾਡਾ ਪਰਚਾ ਦਰਜ ਨਾ ਕੀਤਾ ਤੇ ਅਸੀਂ ਸੱਤ ਮਾਰਚ ਨੂੰ ਜਿਹੜਾ ਸਰਾਇਆਣਾ ਰੋਡ ਹੈ, ਜਿਹੜਾ ਬਰੀ ਵਾਲੇ ਨੂੰ ਮੁੜਦਾ, ਉੱਥੇ ਟੀ ਬਣਦੀ, ਉੱਥੇ ਅਸੀਂ ਸਾਰੇ ਜ਼ਿਲ੍ਹੇ ਦਾ ਇਕੱਠ ਕਰਕੇ ਹੋਰ ਜ਼ਿਲ੍ਹਿਆਂ ਨੂੰ ਬੁਲਾ ਕੇ ਹੁਣ ਸੜਕ ਨੂੰ ਬੰਦ ਕਰਾਂਗੇ, ਜਦ ਤੱਕ ਇਹਨਾਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਨਹੀਂ ਹੁੰਦਾਗਾ।
ਠੀਕ ਹੈ।